ਬੈਟਰੀਆਂ ਵੀ ਆਪਣੇ ਕੋਲ ਹੁੰਦੀਆਂ ਨਾ ਜੀ?
ਸਰ, ਬੈਟਰੀਆਂ ਦੇ ਅਸੀਂ ਇਸ ਏਰੀਏ ਦੇ ਕਿੰਗ ਆ। ਬੈਟਰੀ ਜਿਹੜੀ ਹਰੇਕ ਤਰ੍ਹਾਂ ਦੀ, ਹਰੇਕ ਕੰਪਨੀ, ਚਾਹੇ ਤੁਸੀਂ ਆ ਸਕਦੇ ਮੇਰੇ ਨਾਲ ਆਓ, ਤੁਹਾਨੂੰ ਮੈਂ ਦਿਖਾਲਦਾ। ਆਪਣੇ ਕੋਲ ਬੈਟਰੀ ਜਿਹੜੀ ਹੈਗੀ ਆ ਜੀ, ਟਰੈਕਟਰ ਦੀ, ਕਾਰ ਦੀ, ਮੋਟਰਸਾਈਕਲ ਦੀ, ਭੰਡਾਰ ਭਰੇ ਪਏ ਆ ਜੀ। ਜਿੰਨੀ ਮਰਜ਼ੀ ਬੈਟਰੀ, ਤੁਸੀਂ ਕਦੀ ਇੰਨੀ ਬੈਟਰੀ ਨਹੀਂ ਦੇਖੀ ਹੋਊਗੀ। ਸਾਡੇ ਕੋਲ ਸਰ ਦੋ ਸੌ ਐਂਪੀਅਰ, ਢਾਈ ਸੌ ਐਂਪੀਅਰ, ਤਿੰਨ ਸੌ ਐਂਪੀਅਰ, ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਵਾਲੀਆਂ ਬੈਟਰੀਆਂ, ਲਿਥੀਅਮ ਬੈਟਰੀ ਲੀਫਾਸਟ ਦੀ ਹੈਗੀ ਆ ਜੀ। ਆ ਲੂਮੀਨਸ ਦਾ ਮਾਲ ਪਿਆ ਹੋਇਆ ਜੀ, ਅਕਸਾਈਡ ਦਾ ਪਿਆ ਹੋਇਆ ਜੀ। ਆਟੋ ਬੈਟਰੀ ਦੇਖ ਸਕਦੇ ਤੁਸੀਂ, ਆਟੋ ਬੈਟਰੀ ਜਿਹੜੀਆਂ ਕਾਰਾਂ ਦੇ ਵਿੱਚ ਬੈਟਰੀਆਂ ਲੱਗਦੀਆਂ, ਭਰਿਆ ਪਿਆ ਜੀ। ਜਿੰਨਾ ਮਰਜ਼ੀ ਮਾਲ ਲਵੋ ਜੀ, ਇੱਥੇ ਕੋਈ ਕਮੀ ਨਹੀਂ ਹੈਗੀ ਮਾਲ ਦੀ। ਵੈਸੇ ਅਸੀਂ ਮੇਨ ਜਿਹੜਾ ਕੰਮ ਕਰਦੇ ਪਏ ਆ, ਤਿੰਨ ਕੰਪਨੀਆਂ ਨਾਲ ਜ਼ਿਆਦਾ ਕਰਦੇ ਪਏ ਆ। ਅਕਸਾਈਡ ਨਾਲ ਕਰਦੇ ਪਏ ਆ ਜੀ, ਲੀਫਾਸਟ ਨਾਲ ਕਰਦੇ ਪਏ ਆ ਔਰ ਲੂਮੀਨਸ ਦਾ ਕੰਮ ਕਰਦੇ ਪਏ ਆ। ਇਹ ਤਿੰਨੇ ਕੰਪਨੀਆਂ ਟੌਪ ਦੀਆਂ ਆ। ਆਪਣੇ ਦੇ ਵਿੱਚ ਸਰ ਅਹ ਮਤਲਬ ਹਰੇਕ ਤਰ੍ਹਾਂ ਦੀ ਆਪਣੇ ਕੋਲ।
ਸਾਡੇ ਕੋਲ ਹਰ ਇੱਕ ਬ੍ਰਾਂਡ ਆ।
ਬਿਲਕੁਲ ਸਰ, ਸਾਡੇ ਕੋਲ ਡੀਲਰਸ਼ਿਪ ਹੈਗੀ ਆ ਸਰ ਇਸ ਵੇਲੇ ਜਿਹੜੀ ਹੈਗੀ ਆ, ਇਸ ਵੇਲੇ ਅਕਸਾਈਡ ਦੀ ਹੈਗੀ ਆ, ਲੂਮੀਨਸ ਦੀ ਹੈਗੀ ਆ ਔਰ ਅਮਰੌਨ ਦੀ ਹੈਗੀ ਆ। ਇਹ ਸਾਰੀਆਂ ਜਿੰਨੀਆਂ ਤਕੜੀਆਂ ਕੰਪਨੀਆਂ ਆ, ਇਹਨਾਂ ਦੀ ਸਾਡੇ ਕੋਲ ਸਾਰੀ ਡੀਲਰਸ਼ਿਪ ਹੈਗੀ ਆ। ਤੁਸੀਂ ਕੋਈ ਵੀ ਮਾਡਲ, ਜਿਹੜਾ ਮਰਜ਼ੀ ਮਾਡਲ ਕਹੋ ਸਰ, ਈ ਰਿਕਸ਼ੇ ਦੀਆਂ ਬੈਟਰੀਆਂ, ਕਾਰਾਂ, ਬੱਸਾਂ, ਜੀਪਾਂ, ਘਰ ਘਰ ਦੀਆਂ ਇਨਵਰਟਰ ਬੈਟਰੀਆਂ, ਤਿੰਨ ਸੌ, ਸਾਢੇ ਤਿੰਨ ਸੌ, ਪੰਜ ਸੌ ਐਂਪੀਅਰ ਤੱਕ ਦੀਆਂ ਬੈਟਰੀਆਂ ਸਾਡੇ ਕੋਲ ਪਈਆਂ। ਜਿਹੜੀਆਂ ਕਿਸੇ ਨੇ ਅਜੇ ਤੱਕ ਸੁਣੀਆਂ ਵੀ ਨਹੀਂ ਹੋਣਗੀਆਂ, ਉਹ ਵਾਲੀਆਂ ਬੈਟਰੀਆਂ ਵੀ ਸਾਡੇ ਕੋਲ ਪਈਆਂ ਹੈਗੀਆਂ।
ਜੀ ਰੋਡ ਹੈ ਜੀ, ਜੀਟੀ ਰੋਡ ਹਰਿਆਣਾ, ਤੇ ਇਹ ਜੋ ਸਾਹਮਣੇ ਹੈ ਉਹ ਦੁਸ਼ਹਿਰਾ ਗਰਾਊਂਡ ਹੈ ਜੀ। ਦੁਸ਼ਹਿਰਾ ਗਰਾਊਂਡ ਤੋਂ ਸਾਹਮਣੇ ਆਪੋਜ਼ਿਟ ਇਹ ਸ਼ਾਪ ਹੈ ਜੀ ਜੇਐਸ ਬੈਟਰੀਜ਼, ਤੇ ਜੀਟੀ ਰੋਡ ਤੋਂ ਇਹ ਸਾਹਮਣੇ ਜੇਐਸ ਬੈਟਰੀਜ਼। ਅਲਮਾਰੀਜ਼, ਸੋਫਾ ਸੈੱਟ ਆਦਿ ਵਧੀਆ ਕੁਆਲਿਟੀ ਦਾ ਸਮਾਨ ਮਿਲਦਾ ਹੈ। Dussehra ground, main G T road, Hariana, district Hoshiarpur. ਆਓ ਤੇ ਮੌਕੇ ਦਾ ਲਾਭ ਉਠਾਓ।
ਕ੍ਰੈਡਿਟ ਕਾਰਡ ਤੇ ਨਹੀਂ ਮਤਲਬ ਜੀ ਲੈਸ ਹੁੰਦਾ, ਉਹ ਦੂਜੇ ਕ੍ਰੈਡਿਟ ਕਾਰਡ ਤੇ ਕਈ ਵਾਰ ਚਾਰਜਸ ਲੱਗਦੇ ਆ ਉਲਟੇ, ਤੁਹਾਨੂੰ ਹੀ ਪਤਾ ਹੋਣਾ। ਉਹਦਾ ਹੀ ਤੁਹਾਨੂੰ ਲੈਸ ਕਰ ਪ੍ਰਾਈਸ, ਕੋਈ ਚੱਕਰ ਹੀ ਨਹੀਂ ਹੈ, ਘਰ ਦੀ ਗੱਲ ਹੈ।
ਅਲਟਰਾ ਵਿਜ਼ਨ ਦੀ ਇਹ ਤਰਤਾਲੀ ਇੰਚ ਦੀ ਹੈ ਸਰ, ਕੀ ਆਫਰ ਇਹਦਾ?
ਇਹਦੇ ਨਾਲ ਸਰ ਤਰਤਾਲੀ ਇੰਚ ਦੀ L E D ਹੈ ਸਰ, ਨਾਲ ਇਸ ਨਾਲ ਬੱਤੀ ਇੰਚ ਦੀ L E D free ਦਿੱਤੀ ਜਾਏਗੀ, ਕੰਬੋ ਆਫਰ ਸਰ।
ਲਓ ਜੀ, offer ਹੈ ਜੀ, ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ free।
ਦੀਵਾਲੀ ਆਫਰ ਚੱਲਦੀ ਪਈ ਹੈ J S batteries, opposite Dussehra ground, Haryana.
Haryana.
ਇਹ ਸਾਰਾ ਆਪਣੇ ਕੋਲ ਅਲਮਾਰੀ ਹੈਗੀ ਆ, ਪਾਊਡਰ ਕੋਟਡ ਅਲਮਾਰੀ ਆ, ਚਾਰ ਬਾਈ ਛੇ ਦੀ ਹੈਗੀ ਆ। ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਬਹੁਤ ਵਧੀਆ ਸਾਈਜ਼ ਹੈਗਾ, ਜਿੰਨੇ ਮਰਜ਼ੀ ਕੱਪੜੇ ਰੱਖੋ ਤੁਸੀਂ ਇਹਦੇ ਵਿੱਚ। ਇਹਦੇ ਵਿੱਚ ਫੀਚਰ ਵੀ ਹੈਗੇ ਆ ਸਰ ਕਾਫੀ, ਜਿਸ ਤਰ੍ਹਾਂ ਤੁਸੀਂ ਕੋਈ ਵੀ ਹੋਰ ਸਮਾਨ ਪਾਉਣਾ ਚਾਹੁੰਦੇ ਆ। ਅਲਮਾਰੀ ਦੇ ਵਿੱਚ ਅਲਮਾਰੀ ਹੈ ਜੀ।
ਲੋ ਜੀ, ਅਲਮਾਰੀ ਦੇ ਵਿੱਚ ਅਲਮਾਰੀ ਪਹਿਲੀ ਵਾਰ ਦੇਖੀ ਹੈ ਜੀ, ਅਲਮਾਰੀ ਵਿਦ ਅਲਮਾਰੀ।
ਇਹਦੇ ਵਿੱਚ ਸਰ ਕਲਰ ਵੀ ਹੈਗੇ ਆ ਕਾਫੀ, ਕਲਰ ਵੀ ਤੁਸੀਂ ਆਹ ਲੈ ਸਕਦੇ ਆ। ਔਰ ਪ੍ਰਾਈਸ ਇੰਨਾ ਕੁ ਘੱਟ ਹੈ ਇਹਨਾਂ ਦਾ, ਸਿਰਫ ਸੋਲਾਂ ਹਜ਼ਾਰ ਰੁਪਏ ਦੀ ਅਲਮਾਰੀ ਇਹ ਮਿਲ ਜਾਏਗੀ।
ਸੋਲਾਂ ਹਜ਼ਾਰ ਦੇ ਵਿੱਚ ਜੀ ਅਲਮਾਰੀ ਵਿਦ ਅਲਮਾਰੀ।
ਸਰ ਲੋਕੀ
ਸੋਲਾਂ ਹਜ਼ਾਰ ਰੁਪਏ ਦੇ ਵਿੱਚ ਕੰਬੋ ਪੈਕ ਹੈ ਜੀ, ਅਲਮਾਰੀ ਵਿਦ ਅਲਮਾਰੀ।
ਸਰ, ਲੋਕਲ ਲੋਕੀ ਜਿਹੜੀਆਂ ਅਲਮਾਰੀਆਂ ਬਾਰਾਂ ਤੇਰਾਂ ਹਜ਼ਾਰ ਦੀਆਂ ਦੇ ਰਹੇ ਆ, ਅਸੀਂ ਸੋਲਾਂ ਹਜ਼ਾਰ ਰੁਪਏ ਦੀ ਤੁਹਾਨੂੰ ਪਾਊਡਰ ਕੋਟਡ ਅਲਮਾਰੀ ਦੇ ਰਹੇ ਹਾਂ। ਔਰ ਨਾਲ ਤੁਹਾਨੂੰ ਅਸੀਂ ਗਿਫਟ ਦਵਾਂਗੇ। ਉਹ ਤੁਹਾਨੂੰ ਅਲਮਾਰੀ ਜਿਹੜੀ ਆ ਪਰਚੇਜ਼ ਬਾਰਾਂ ਤੇਰਾਂ ਹਜ਼ਾਰ ਦੀ ਰੇਂਜ 'ਚ ਆ ਜਾਏਗੀ। ਆਪਣੀ ਮੈਨੂਫੈਕਚਰਿੰਗ ਆ, ਤੁਸੀਂ ਦੇਖ ਸਕਦੇ ਆ, ਕਾਰੀਗਰ ਲੱਗੇ ਆ ਜੀ, ਔਰ ਵਧੀਆ ਕੁਆਲਿਟੀ ਦਾ ਸਾਰਾ ਕੁਝ ਮਟੀਰੀਅਲ ਪੈ ਸਕਦਾ, ਤੁਸੀਂ ਆਪ ਦੇਖ ਸਕਦੇ ਆ। ਇੱਧਰ ਬੈੱਡ ਬਣੇ ਪਏ ਆ ਜੀ।
ਯਾਨੀ ਕਿ ਆਪਣਾ ਹੀ ਬਣਾਉਂਦੇ ਆ ਜੀ, ਅੱਖਾਂ ਦੇ ਸਾਹਮਣੇ ਬਣਾਉਂਦੇ, ਜੋ ਕੁਝ ਬਣਦਾ ਹੈ ਤੁਹਾਡੇ।
ਔਰ ਉਹ ਵੀ ਸਾਹਮਣੇ ਬਣਾ ਰਹੇ ਆ, ਰੋਡ ਚੱਲਦਾ ਪਿਆ ਔਰ ਆਪਾਂ ਸਾਹਮਣੇ ਬਣਾ ਰਹੇ ਆ, ਕੋਈ ਵੀ ਇਦਾਂ ਦਾ ਨਹੀਂ ਹੈਗਾ।
ਰੋਡ ਦੇ ਉੱਤੇ ਇਹ ਆਪਣੀ ਮੈਨੂਫੈਕਚਰਿੰਗ ਕਰਦੇ ਪਏ ਆ ਨਾ।
ਹਰੇਕ ਚੀਜ਼ ਦੀ ਸਰ, ਸੋਫਾ ਆਪਣਾ ਬਣਦਾ ਪਿਆ, ਤੁਸੀਂ ਆਪਣਾ ਕਸਟਮਾਈਜ਼ ਕਰਵਾਉਣਾ ਆਪਣਾ ਕਰਵਾ ਲਓ, ਰੈਡੀਮੇਡ ਲੈਣਾ, ਕੋਰਨਰ ਲੈਣੇ ਆ, ਬਹੁਤ ਤਰ੍ਹਾਂ ਦੀ ਵੈਰਾਈਟੀ ਹੈਗੀ ਆ ਜਿਹੜੀ ਤੁਸੀਂ ਲੈ ਸਕਦੇ ਆ। ਅੰਦਰ ਬਹੁਤ ਸਟਾਕ ਬਣਿਆ ਪਿਆ, ਜਿੰਨਾ ਮਰਜ਼ੀ ਆਣ ਕੇ ਲਓ। ਅੰਦਰ ਕਾਫੀ ਸਟਾਕ ਬਣਿਆ ਪਿਆ ਸਰ, ਆਜੋ। ਹੋਰ ਤੁਹਾਨੂੰ ਬਹੁਤ ਵੈਰਾਈਟੀਆਂ ਪਈਆਂ ਸਰ, ਫਰਿੱਜਾਂ, ਅਲਮਾਰੀਆਂ ਸਰ, ਆਜੋ। ਲਓ ਸਰ, ਵਧੀਆ ਵਧੀਆ ਸਰ ਬ੍ਰਾਂਡ ਰੱਖੇ ਹੋਏ ਆ, ਕੋਈ ਮਾੜਾ ਨਹੀਂ ਰੱਖਿਆ ਹੋਇਆ। ਵਰਲਪੂਲ ਦਾ ਬ੍ਰਾਂਡ ਹੈ ਸਰ, L G ਦਾ ਸਰ ਬ੍ਰਾਂਡ ਮਿਲ ਜਾਏਗਾ। ਔਰ ਸਰ ਅੱਠ ਕਿਲੋ, ਸਾਢੇ ਨੌਂ ਕਿਲੋ, ਦਸ ਕਿਲੋ, ਬਾਰਾਂ ਕਿਲੋ, ਵੱਡੀਆਂ ਵੱਡੀਆਂ ਸਰ ਮਸ਼ੀਨਾਂ ਆ।
ਕੀ ਪ੍ਰਾਈਸ ਕਿੰਨੇ ਕਿਲੋ ਦੀ ਹੈ ਸਰ ਇਹ?
ਕੋਈ ਸਰ ਆਪਾਂ ਲੋਕਲ ਵਾਸ਼ਿੰਗ ਮਸ਼ੀਨ ਨਹੀਂ ਵੇਚਦੇ, ਸਾਰੀ ਬ੍ਰਾਂਡਡ ਆ। L G ਮਿਲੇਗੀ, ਵਰਲਪੂਲ ਔਰ ਗੋਦਰੇਜ। ਹੋਰ ਕੋਈ ਮਾੜਾ ਜਿਹੜਾ ਐਵੇਂ ਕੋਈ ਸੱਤ ਹਜ਼ਾਰ ਅੱਠ ਹਜ਼ਾਰ ਦੀ ਜਿਹੜੀਆਂ ਹੈਗੀਆਂ, ਉਹਨਾਂ ਨੇ ਚੱਲਣਾ ਕੀ ਹੈ ਜੀ? ਵਧੀਆ ਬ੍ਰਾਂਡ ਲਓ ਜੀ, L G ਦਾ ਲੈ ਲਓ, ਵਰਲਪੂਲ ਦਾ ਲੈ ਲਓ, ਇੱਕ ਵਾਰੀ ਤੁਹਾਡੇ ਪੈਸੇ ਲੱਗਿਓ, ਸਾਰੀ ਉਮਰ ਦਾ ਗਹਿਣਾ ਜੀ। ਵਿੱਚ ਮਤਲਬ ਕੰਪਨੀ ਵੱਲੋਂ ਐਕਸਟਰਾ ਤੁਹਾਨੂੰ ਗਾਰੰਟੀ ਹੋਰ ਦੋ ਸਾਲ ਦੇ ਰਹੀ ਹੈ ਕੰਪਨੀ। ਜਿੱਦਾਂ ਦੋ ਸਾਲ ਦੀ ਸੀ, ਚਾਰ ਸਾਲ ਦੀ ਕਰਤੀ ਹੈ ਵਰਲਪੂਲ ਨੇ। ਮੋਟਰ ਦੀ ਪੰਜ ਸਾਲ ਦੀ ਸੀ, ਦਸ ਸਾਲ ਦੀ ਕਰ ਚੁੱਕੇ ਆ। ਇਹ ਵਾਲੀ ਮੋਟਰ ਦੀ ਦੋ ਸਾਲ ਦੀ ਦਿੰਦੇ ਸੀ ਸਪਿਨ ਵਾਲੇ ਦੀ, ਇਹਦੀ ਵੀ ਉਹਨਾਂ ਨੇ ਗਾਰੰਟੀ ਪੰਜ ਸਾਲ ਕਰ ਦਿੱਤੀ ਆ।
ਵਧਾਤੀ ਹੈ। ਜਿਹੜੀ ਦੋ ਸਾਲ ਦੀ ਵਾਰੰਟੀ ਸਾਨੂੰ ਮਿਲਦੀ ਸੀ, ਲੋ ਜੀ ਪੰਜ ਸਾਲ ਦੀ ਕੰਪਨੀ ਨੇ, ਵਰਲਪੂਲ ਕੰਪਨੀ।
ਔਰ ਸਰ ਬਾਈ ਸੌ ਰੁਪਏ ਦੇ ਤੁਹਾਡੇ ਇਹਦੇ ਵਿੱਚ ਫਾਇਦੇ ਆ। ਬਾਈ ਸੌ ਰੁਪਏ ਦੇ ਇਹਦੇ ਨਾਲ ਤੁਹਾਨੂੰ ਗਿਫਟ ਵੀ ਮਿਲਣਗੇ। ਇਹਦੇ ਨਾਲ ਸਰ ਤੁਹਾਨੂੰ ਕਵਰ ਦਿੱਤਾ ਜਾਏਗਾ, ਨਾਲ ਇੱਕ ਸਰਫ ਦਾ ਪੈਕਟ ਹੈਗਾ ਜੀ, ਔਰ ਇਸ ਨਾਲ ਹੇਅਰ ਡਰਾਇਰ ਫ੍ਰੀ ਹੈਗਾ ਇੱਕ ਜੀ, ਇੱਕ ਲੱਕੀ ਕੂਪਨ ਹੈਗਾ ਨਾਲ ਔਰ ਇੱਕ ਸਰਪ੍ਰਾਈਜ਼ ਗਿਫਟ ਹੈਗਾ ਨਾਲ, ਉਹ ਜਿਹੜਾ ਉਸੇ ਵੇਲੇ ਦਿੱਤਾ ਜਾਊਗਾ ਤੁਹਾਨੂੰ।
ਲਓ ਜੀ, ਇੱਕ ਚੀਜ਼ ਲਓਗੇ ਤਾਂ ਤੁਸੀਂ ਨਾਲ ਇਹਦੇ ਕਿੰਨਾ ਕੁਛ ਤੁਹਾਨੂੰ ਦੇ ਰਹੇ ਆ ਦੇ ਰਹੇ ਆ ਜੀ।
ਚਾਰ ਪੰਜ ਗਿਫਟ ਇਹਦੇ ਨਾਲ ਮਿਲਣਗੇ ਜੀ। ਹਾਂਜੀ,
ਐਲ ਜੀ ਕੰਪਨੀ ਹੈ ਜੀ, ਵਧੀਆ ਤੋਂ ਵਧੀਆ, ਇੱਕ ਤੋਂ ਇੱਕ ਕੰਪਨੀ ਹੈ ਜੀ ਇਹਨਾਂ ਦੀ ਸ਼ੌਪ।
ਸ਼ੁਰੂ ਸਰ ਆ ਜਾਓ। ਜਿੱਦਾਂ ਇਹਦੇ ਵਿੱਚ ਸਾਡੇ ਕੋਲ ਅਲਮਾਰੀ ਹੈਗੇ, ਐਲਈਡੀ ਸਟੈਂਡ ਹੋ ਗਏ, ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਵੀ ਦੇਖ ਹੀ ਲਿਆ ਰਸ਼ ਕਿੰਨਾ ਪਿਆ ਸੀਗਾ, ਘੱਟੋ ਘੱਟ ਦੋ ਘੰਟੇ ਤੁਹਾਨੂੰ ਲੱਗ ਗਏ ਇੱਥੇ ਮੈਨੂੰ ਟਾਈਮ ਕੱਢਣ ਵਾਸਤੇ। ਤੁਸੀਂ ਸਰ ਦੇਖ ਸਕਦੇ ਆ, ਐਲਈਡੀ ਹੈਗੇ, ਪੈਨਲ ਹੈਗੇ ਆ ਆਪਣੇ ਕੋਲ, ਅਲਮਾਰੀਆਂ ਹੈਗੀਆਂ, ਰੰਗ ਰੰਗ ਦੀ ਵੈਰਾਈਟੀ ਦੀ ਕੋਈ ਕਮੀ ਨਹੀਂ ਹੋ, ਜਿੰਨੀਆਂ ਮਰਜ਼ੀ ਤੁਸੀਂ ਅਲਮਾਰੀਆਂ ਲੈ ਸਕਦੇ ਆ, ਅਲੱਗ-ਅਲੱਗ ਡਿਜ਼ਾਈਨ ਆ, ਗੋਡਾਊਨ ਭਰਿਆ ਪਿਆ, ਜਿੰਨਾ ਮਰਜ਼ੀ ਸਮਾਨ ਲੈ ਸਕਦੇ ਹੋ ਤੁਸੀਂ।
ਲਓ ਜੀ, ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ, ਇੱਥੇ ਹਰ ਇੱਕ ਚੀਜ਼ ਤੁਹਾਨੂੰ ਮਿਲੂਗੀ, ਬ੍ਰਾਂਡਡ ਚੀਜ਼ ਹੈ ਜੀ।
ਹੋਰ ਤੁਹਾਨੂੰ ਅਗਲੇ ਇੱਕ ਸਾਲ ਤੱਕ ਤੁਹਾਨੂੰ ਵੱਡਾ ਸ਼ੋਰੂਮ ਬਣਾ ਰਹੇ ਆ, ਜਿਹਦੇ ਵਿੱਚ ਸਾਰਾ ਕੁਝ ਤੁਹਾਨੂੰ ਇੱਕ ਜਗ੍ਹਾ ਤੇ ਡਿਸਪਲੇ ਲੱਗ ਜਾਏਗੀ।
ਲਓ ਲਓ ਜੀ, ਇਹ ਸਾਲ ਤੋਂ ਅਹ, ਅੱਗੇ ਬਾਅਦ ਕੰਮ ਵਧਾਉਣਗੇ ਆਪਣਾ, ਤੁਹਾਨੂੰ ਇਸੇ ਡਿਸਪਲੇ ਸਾਰਾ ਤੁਹਾਨੂੰ ਸਮਾਨ ਮਿਲੇਗਾ।
ਇਹ ਕਲਰ ਆਪਾਂ ਬਾਹਰ ਵੀ ਦੇਖਿਆ, ਨਵਾਂ ਕਲਰ ਇੱਕ ਹੋਰ ਵੀ ਹੈਗਾ, ਇਹ ਵਾਲਾ ਕਲਰ ਬਹੁਤ ਹੈ।
ਗੱਦੇ ਜਿਹੜੇ ਤੁਹਾਡੇ ਕੋਲ ਵਿਕਣੇ ਸ਼ੁਰੂ ਹੁੰਦੇ ਜੀ, ਗੱਦੇ ਭਾਜੀ ਕਿੰਨੇ ਦੇ ਸੈੱਟ?
ਚੱਲ ਵੀ ਬਲਜੀਤ। ਗੱਦੇ ਬਲਜੀਤ ਦੱਸ ਦੇ। ਤਿੰਨ ਹਜ਼ਾਰ ਤੋਂ ਲੈ ਕੇ ਜੀ।
ਗੱਦੇ ਭਾਜੀ ਆਪਣੇ ਕੋਲ
ਇਹ ਸਰ ਆਪਾਂ ਇਸ ਵਾਰ ਬਹੁਤ ਵੱਡਾ ਧਮਾਕਾ ਲਾਇਆ ਹੋਇਆ ਦੀਵਾਲੀ ਦੇ ਵਿੱਚ।
ਤਿੰਨ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਗੱਦੇ ਹੁੰਦੇ ਸਾਡੇ ਕੋਲ ਕੰਪਨੀ ਦੇ ਹੁੰਦੇ ਆ।
ਇਸ ਵਾਰ ਕਸਟਮਰ ਨੂੰ ਕਾਫੀ ਅਸੀਂ ਗਿਫਟ ਦੇ ਰਹੇ ਹਾਂ, ਜਿਵੇਂ ਕਿ ਤਰਤਾਲੀ ਇੰਚ ਦੀ ਅਗਰ ਤੁਸੀਂ ਐਲਈਡੀ ਲੈਂਦੇ ਹੋ ਤੇ ਤੁਹਾਨੂੰ ਬੱਤੀ ਇੰਚ ਦੀ ਐਲਈਡੀ ਅਸੀਂ ਫ੍ਰੀ ਦੇਵਾਂਗੇ, ਠੀਕ ਹੈ ਜੀ। ਔਰ ਬਹੁਤ ਵੱਡਾ ਆਫਰ ਹੈ ਇਹ, ਤੇ ਕੋਈ ਪ੍ਰਾਈਸ ਇਹ ਨਹੀਂ ਹੈਗਾ ਕਿ ਵਧਾ ਕੇ ਲਾਤੇ ਹੋ ਤਾਂ ਤਾਂ ਕਰਕੇ ਹੈਗਾ, ਨਾਰਮਲ ਪ੍ਰਾਈਸ ਦੇ ਉੱਤੇ ਤੁਹਾਨੂੰ ਅਸੀਂ ਬੱਤੀ ਇੰਚ ਦੀ ਐਲਈਡੀ ਫ੍ਰੀ ਦੇਵਾਂਗੇ। ਅਗਰ ਤੁਸੀਂ ਹੋਰ ਵੀ ਐਲਈਡੀ ਲੈਂਦੇ ਆ, ਕੋਈ ਵੱਡੇ ਮਾਡਲ ਲੈਂਦੇ ਆ, ਉਹਦੇ ਨਾਲ ਪੱਚੀ ਲੀਟਰ ਦਾ ਇਲੈਕਟ੍ਰਿਕ ਗੀਜ਼ਰ ਤੁਹਾਨੂੰ ਫ੍ਰੀ ਦਿੱਤਾ ਜਾਊਗਾ। ਹਾਂਜੀ, ਅਗਰ ਤੁਸੀਂ ਬੈੱਡ ਲੈਂਦੇ ਆ, ਸੋਫਾ ਲੈਂਦੇ ਆ ਸਾਡੇ ਤੋਂ, ਅਗਰ ਤੁਸੀਂ ਅਲਮਾਰੀ ਲੈਂਦੇ ਹੈਗੇ ਆ, ਉਹਨਾਂ ਦੇ ਨਾਲ ਵੀ ਹਰੇਕ ਦੇ ਨਾਲ ਲੱਕੀ ਕੂਪਨ ਵੀ ਹੈ ਤੇ ਪਲੱਸ ਨਾਲ ਗਿਫਟ ਵੀ ਹਰੇਕ ਦੀ ਚੀਜ਼ ਨਾਲ ਮਿਲਣਗੇ ਤੁਹਾਨੂੰ ਹਰੇਕ ਚੀਜ਼ ਦਾ।
ਆਪਣੀ ਸ਼ਾਪ ਆ ਜਿਹੜੀ ਆ ਦੁਸ਼ਹਿਰਾ ਗਰਾਊਂਡ ਆਪੋਜ਼ਿਟ ਹੈ ਨਾ ਜੀ?
ਜੀ ਜੀ ਬਿਲਕੁਲ।
ਦੁਸ਼ਹਿਰਾ ਗਰਾਊਂਡ Hariana ਆਪੋਜ਼ਿਟ ਜੇਐਸ।
ਜੀ ਜੀ ਐਡਰੈਸ ਹੈਗਾ ਜੀ ਇਹ ਆਪਣੇ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਹੈ ਜੀ, ਹਰਿਆਣਾ ਭੁੰਗਾ ਅੱਡਾ ਪੈਂਦਾ, ਇਹ ਹਰਿਆਣਾ ਹੈਗਾ ਜੀ। ਮੇਨ ਜੀਟੀ ਰੋਡ ਦੇ ਉੱਤੇ ਹੀ ਦੁਕਾਨ ਹੈਗੀ ਆ ਜੇਐਸ ਬੈਟਰੀ ਹਾਊਸ ਦੇ ਨਾਮ ਤੇ। ਤੇ।